ਉਹਦੇ ਕ੍ਰਿਮੀਨਲ ਲੋਕ ਜਿਨ੍ਹਾਂ ਦੇ ਪਿਛਲੇ ਕੇਸ ਕੂਸ ਚੱਲਣ ਦੇ ਅਦਾਲਤਾਂ 'ਚ ਜਾਂ ਕਈਆਂ ਨੂੰ ਕਲੀਨ ਚਿੱਟ ਮਿਲ ਗਈ ਆ, ਉਹ ਆਪਣੇ ਕਾਰੋਬਾਰ ਕਰਨੇ ਚਾਹੁੰਦੇ ਆ, ਪਰ ਕੋਈ ਪੁਲਿਸ ਵਾਲੇ, ਕੁਝ ਕੁ ਲੋਕ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ, ਉਹਦੇ ਵਾਸਤੇ ਕੀ ਮੈਸੇਜ ਹੈਗਾ?
ਦੇਖੋ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਤੁਹਾਨੂੰ ਪਤਾ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਤੇ ਵੱਖ-ਵੱਖ ਟਾਈਮ ਤੇ ਸਾਨੂੰ ਦੱਸਿਆ ਗਿਆ ਹੈਗਾ ਕਿ ਜਿਹੜਾ ਵੀ ਕੋਈ ਕ੍ਰਿਮੀਨਲ ਐਲੀਮੈਂਟ ਮੁੱਖ ਧਾਰਾ ਚ ਆਉਣਾ ਚਾਹੁੰਦਾ ਹੈਗਾ, ਉਹਨੂੰ ਜ਼ਰੂਰ ਮੁੱਖ ਧਾਰਾ ਚ ਆ ਜਾਣਾ ਚਾਹੀਦਾ। ਆਪਣੇ ਸਾਰੇ ਕੰਮ ਛੱਡ ਕੇ ਜੇਕਰ ਉਹ ਕੋਈ ਸਰੈਂਡਰ ਕਰਦਾ ਹੈਗਾ, ਮੁੱਖ ਧਾਰਾ ਚ ਆਉਂਦਾ ਹੈਗਾ, ਤੇ ਅਸੀਂ ਡੈਫੀਨਿਟਲੀ ਉਹਨੂੰ ਕੋਆਪਰੇਟ ਕਰਾਂਗੇ ਤੇ ਜਿਹੜਾ ਐਜ਼ ਪਰ ਲਾਅ ਉਹਦੇ ਤੇ ਕਾਰਵਾਈ ਹੋਏਗੀ ਤੇ ਉਸ ਤੋਂ ਇਲਾਵਾ ਉਹਨੂੰ ਕੋਈ ਤੰਗ ਪਰੇਸ਼ਾਨ ਕਿਸੇ ਤਰੀਕੇ ਨਾਲ ਨਹੀਂ ਕੀਤਾ ਜਾਏਗਾ। ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਆਲਰੇਡੀ ਆਪਣੀ ਸਜ਼ਾ ਭੁਗਤ ਚੁੱਕੇ ਨੇ ਤੇ ਉਹ ਆਪਣਾ ਕੰਮ ਕਰ ਰਹੇ ਹੈਗੇ, ਉਹਦੇ ਵਿੱਚ ਵੀ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇੰਸਟਰਕਸ਼ਨ ਹੈਗੀ ਕਿ ਜਿਹਦਾ ਪਾਸਟ ਕ੍ਰਿਮੀਨਲ ਰਿਕਾਰਡ ਹੈਗਾ ਅਤੇ ਅੱਜ ਦੇ ਦਿਨ ਉਹ ਆਪਣਾ ਰੂਟੀਨ ਕੰਮ, ਕੋਈ ਸ਼ਾਪ ਚਲਾ ਰਿਹਾ ਹੈਗਾ ਜਾਂ ਕੋਈ ਲੇਬਰ ਕਰ ਰਿਹਾ ਹੈਗਾ ਜਾਂ ਕੋਈ ਆਪਣੀ ਖੇਤੀ ਕਰ ਰਿਹਾ ਹੈਗਾ, ਉਹਨੂੰ ਕੇਵਲ ਵੈਰੀਫਾਈ ਕੀਤਾ ਜਾਵੇਗਾ, ਉਹਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ। ਕਿਉਂ? ਕਿਉਂਕਿ ਪੁਲਿਸ ਕੋਲੇ ਵੀ ਦੇਖੋ ਕੋਈ ਜਾਦੂ ਮੰਤਰ ਤਾਂ ਹੈ ਨਹੀਂ ਜਿਹਦੇ ਵਿੱਚ ਕਿ ਜਿਹੜੇ ਬੰਦੇ ਦਾ ਪਾਸਟ ਕ੍ਰਿਮੀਨਲ ਰਿਕਾਰਡ 5 ਪਰਚੇ, 7 ਪਰਚੇ, 10 ਪਰਚੇ ਹੋਣ ਤੇ ਅੱਜ ਉਹ ਮੁੱਖ ਧਾਰਾ 'ਚ ਆ ਗਿਆ ਹੋਵੇ, ਤੇ ਉਹਦੇ ਵਾਸਤੇ ਵੈਰੀਫਿਕੇਸ਼ਨ, ਉਹਦਾ ਇਲੈਕਟ੍ਰੋਨਿਕ ਗੈਜਟ ਵੈਰੀਫਿਕੇਸ਼ਨ, ਉਹਦਾ ਸੋਸ਼ਲ ਮੀਡੀਆ ਵੈਰੀਫਿਕੇਸ਼ਨ, ਉਹਦਾ ਲੋਕਲ ਪਿੰਡ ਤੋਂ ਜਿਹੜਾ ਹੈਗਾ ਲੋਕਾਂ ਤੋਂ ਉਹਦੀ ਵੈਰੀਫਿਕੇਸ਼ਨ, ਤੇ ਉਹਦੇ ਆਧਾਰ ਤੇ ਜੇਕਰ ਸਾਰੇ ਚੀਜ਼ਾਂ ਉਹਦੇ ਫੇਵਰ 'ਚ ਆਉਂਦੀ ਹੈਗੀ ਤੇ ਡੈਫੀਨਿਟਲੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ ਤੇ ਉਹਨੂੰ ਸਪੋਰਟ ਕੀਤਾ ਜਾਏਗਾ। ਜੇਕਰ ਉਹ ਵਿਅਕਤੀ ਜਿਹੜਾ ਸਾਹਮਣੇ ਤੋਂ ਕਹਿੰਦਾ ਹੈਗਾ ਮੈਂ ਮੁੱਖ ਧਾਰਾ 'ਚ ਆ ਗਿਆ, ਤੇ ਬੈਕਗ੍ਰਾਉਂਡ ਤੇ ਚਾਹੇ ਉਹ ਸੋਸ਼ਲ ਮੀਡੀਆ ਰਾਹੀਂ, ਚਾਹੇ ਮੋਬਾਈਲ ਫੋਨਸ ਦੇ ਰਾਹੀਂ, ਚਾਹੇ ਉਹ ਫਿਜ਼ੀਕਲ ਤੌਰ ਤੇ ਕਿਸੇ ਦੇ ਨਾਲ ਕਮਿਊਨੀਕੇਟ ਕਰਕੇ ਤੇ ਕਿਸੇ ਕ੍ਰਿਮੀਨਲ ਨੂੰ ਐਡ ਕਰਦਾ ਹੈਗਾ, ਸਪੋਰਟ ਕਰਦਾ ਹੈਗਾ ਜਾਂ ਉਹਦੇ ਨਾਲ ਟੱਚ ਰਹਿੰਦਾ ਹੈਗਾ, ਤੇ ਫਿਰ ਉਹ ਸ਼ੱਕ ਦੇ ਘੇਰੇ 'ਚ ਆ ਜਾਂਦਾ ਹੈਗਾ। ਤੇ ਅਦਰਵਾਈਜ਼ ਕਿੱਥੇ ਕੋਈ ਇਸ ਤਰੀਕੇ ਦੀ ਚੀਜ਼ ਹੁੰਦੀ ਹੈਗੀ, ਉਹ ਸਾਡੇ ਧਿਆਨ 'ਚ ਜ਼ਰੂਰ ਲਿਆਵੇ। ਅਸੀਂ ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲਵਡ ਨਹੀਂ ਹੈਗਾ, ਉਹਨੂੰ ਕੇਵਲ ਔਰ ਕੇਵਲ ਉਹਦੇ ਪਾਸਟ ਰਿਕਾਰਡ ਕਰਕੇ ਪੁੱਛਤਾਛ ਤਾਂ ਕਰ ਸਕਦੇ ਹਾਂ, ਬਟ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਂਗੇ ਜੀ।
ਉਹਦੇ ਕ੍ਰਿਮੀਨਲ ਲੋਕ ਜਿਨ੍ਹਾਂ ਦੇ ਪਿਛਲੇ ਕੇਸ ਕੂਸ ਚੱਲਣ ਦੇ ਅਦਾਲਤਾਂ 'ਚ ਜਾਂ ਕਈਆਂ ਨੂੰ ਕਲੀਨ ਚਿੱਟ ਮਿਲ ਗਈ ਆ, ਉਹ ਆਪਣੇ ਕਾਰੋਬਾਰ ਕਰਨੇ ਚਾਹੁੰਦੇ ਆ, ਪਰ ਕੋਈ ਪੁਲਿਸ ਵਾਲੇ, ਕੁਝ ਕੁ ਲੋਕ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ, ਉਹਦੇ ਵਾਸਤੇ ਕੀ ਮੈਸੇਜ ਹੈਗਾ?
ਦੇਖੋ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਤੁਹਾਨੂੰ ਪਤਾ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਤੇ ਵੱਖ-ਵੱਖ ਟਾਈਮ ਤੇ ਸਾਨੂੰ ਦੱਸਿਆ ਗਿਆ ਹੈਗਾ ਕਿ ਜਿਹੜਾ ਵੀ ਕੋਈ ਕ੍ਰਿਮੀਨਲ ਐਲੀਮੈਂਟ ਮੁੱਖ ਧਾਰਾ ਚ ਆਉਣਾ ਚਾਹੁੰਦਾ ਹੈਗਾ, ਉਹਨੂੰ ਜ਼ਰੂਰ ਮੁੱਖ ਧਾਰਾ ਚ ਆ ਜਾਣਾ ਚਾਹੀਦਾ। ਆਪਣੇ ਸਾਰੇ ਕੰਮ ਛੱਡ ਕੇ ਜੇਕਰ ਉਹ ਕੋਈ ਸਰੈਂਡਰ ਕਰਦਾ ਹੈਗਾ, ਮੁੱਖ ਧਾਰਾ ਚ ਆਉਂਦਾ ਹੈਗਾ, ਤੇ ਅਸੀਂ ਡੈਫੀਨਿਟਲੀ ਉਹਨੂੰ ਕੋਆਪਰੇਟ ਕਰਾਂਗੇ ਤੇ ਜਿਹੜਾ ਐਜ਼ ਪਰ ਲਾਅ ਉਹਦੇ ਤੇ ਕਾਰਵਾਈ ਹੋਏਗੀ ਤੇ ਉਸ ਤੋਂ ਇਲਾਵਾ ਉਹਨੂੰ ਕੋਈ ਤੰਗ ਪਰੇਸ਼ਾਨ ਕਿਸੇ ਤਰੀਕੇ ਨਾਲ ਨਹੀਂ ਕੀਤਾ ਜਾਏਗਾ। ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਆਲਰੇਡੀ ਆਪਣੀ ਸਜ਼ਾ ਭੁਗਤ ਚੁੱਕੇ ਨੇ ਤੇ ਉਹ ਆਪਣਾ ਕੰਮ ਕਰ ਰਹੇ ਹੈਗੇ, ਉਹਦੇ ਵਿੱਚ ਵੀ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇੰਸਟਰਕਸ਼ਨ ਹੈਗੀ ਕਿ ਜਿਹਦਾ ਪਾਸਟ ਕ੍ਰਿਮੀਨਲ ਰਿਕਾਰਡ ਹੈਗਾ ਅਤੇ ਅੱਜ ਦੇ ਦਿਨ ਉਹ ਆਪਣਾ ਰੂਟੀਨ ਕੰਮ, ਕੋਈ ਸ਼ਾਪ ਚਲਾ ਰਿਹਾ ਹੈਗਾ ਜਾਂ ਕੋਈ ਲੇਬਰ ਕਰ ਰਿਹਾ ਹੈਗਾ ਜਾਂ ਕੋਈ ਆਪਣੀ ਖੇਤੀ ਕਰ ਰਿਹਾ ਹੈਗਾ, ਉਹਨੂੰ ਕੇਵਲ ਵੈਰੀਫਾਈ ਕੀਤਾ ਜਾਵੇਗਾ, ਉਹਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ। ਕਿਉਂ? ਕਿਉਂਕਿ ਪੁਲਿਸ ਕੋਲੇ ਵੀ ਦੇਖੋ ਕੋਈ ਜਾਦੂ ਮੰਤਰ ਤਾਂ ਹੈ ਨਹੀਂ ਜਿਹਦੇ ਵਿੱਚ ਕਿ ਜਿਹੜੇ ਬੰਦੇ ਦਾ ਪਾਸਟ ਕ੍ਰਿਮੀਨਲ ਰਿਕਾਰਡ 5 ਪਰਚੇ, 7 ਪਰਚੇ, 10 ਪਰਚੇ ਹੋਣ ਤੇ ਅੱਜ ਉਹ ਮੁੱਖ ਧਾਰਾ 'ਚ ਆ ਗਿਆ ਹੋਵੇ, ਤੇ ਉਹਦੇ ਵਾਸਤੇ ਵੈਰੀਫਿਕੇਸ਼ਨ, ਉਹਦਾ ਇਲੈਕਟ੍ਰੋਨਿਕ ਗੈਜਟ ਵੈਰੀਫਿਕੇਸ਼ਨ, ਉਹਦਾ ਸੋਸ਼ਲ ਮੀਡੀਆ ਵੈਰੀਫਿਕੇਸ਼ਨ, ਉਹਦਾ ਲੋਕਲ ਪਿੰਡ ਤੋਂ ਜਿਹੜਾ ਹੈਗਾ ਲੋਕਾਂ ਤੋਂ ਉਹਦੀ ਵੈਰੀਫਿਕੇਸ਼ਨ, ਤੇ ਉਹਦੇ ਆਧਾਰ ਤੇ ਜੇਕਰ ਸਾਰੇ ਚੀਜ਼ਾਂ ਉਹਦੇ ਫੇਵਰ 'ਚ ਆਉਂਦੀ ਹੈਗੀ ਤੇ ਡੈਫੀਨਿਟਲੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ ਤੇ ਉਹਨੂੰ ਸਪੋਰਟ ਕੀਤਾ ਜਾਏਗਾ। ਜੇਕਰ ਉਹ ਵਿਅਕਤੀ ਜਿਹੜਾ ਸਾਹਮਣੇ ਤੋਂ ਕਹਿੰਦਾ ਹੈਗਾ ਮੈਂ ਮੁੱਖ ਧਾਰਾ 'ਚ ਆ ਗਿਆ, ਤੇ ਬੈਕਗ੍ਰਾਉਂਡ ਤੇ ਚਾਹੇ ਉਹ ਸੋਸ਼ਲ ਮੀਡੀਆ ਰਾਹੀਂ, ਚਾਹੇ ਮੋਬਾਈਲ ਫੋਨਸ ਦੇ ਰਾਹੀਂ, ਚਾਹੇ ਉਹ ਫਿਜ਼ੀਕਲ ਤੌਰ ਤੇ ਕਿਸੇ ਦੇ ਨਾਲ ਕਮਿਊਨੀਕੇਟ ਕਰਕੇ ਤੇ ਕਿਸੇ ਕ੍ਰਿਮੀਨਲ ਨੂੰ ਐਡ ਕਰਦਾ ਹੈਗਾ, ਸਪੋਰਟ ਕਰਦਾ ਹੈਗਾ ਜਾਂ ਉਹਦੇ ਨਾਲ ਟੱਚ ਰਹਿੰਦਾ ਹੈਗਾ, ਤੇ ਫਿਰ ਉਹ ਸ਼ੱਕ ਦੇ ਘੇਰੇ 'ਚ ਆ ਜਾਂਦਾ ਹੈਗਾ। ਤੇ ਅਦਰਵਾਈਜ਼ ਕਿੱਥੇ ਕੋਈ ਇਸ ਤਰੀਕੇ ਦੀ ਚੀਜ਼ ਹੁੰਦੀ ਹੈਗੀ, ਉਹ ਸਾਡੇ ਧਿਆਨ 'ਚ ਜ਼ਰੂਰ ਲਿਆਵੇ। ਅਸੀਂ ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲਵਡ ਨਹੀਂ ਹੈਗਾ, ਉਹਨੂੰ ਕੇਵਲ ਔਰ ਕੇਵਲ ਉਹਦੇ ਪਾਸਟ ਰਿਕਾਰਡ ਕਰਕੇ ਪੁੱਛਤਾਛ ਤਾਂ ਕਰ ਸਕਦੇ ਹਾਂ, ਬਟ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਂਗੇ ਜੀ।